ਉਦੋਂ ਜ਼ੀਰਕਪੁਰ ਦੇ ਢਕੋਲੀ ਇਲਾਕੇ ਵਿੱਚ ਸਵੇਰੇ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਤਾਂ ਜਾਣਕਾਰੀ ਅਨੁਸਾਰ ਢਕੋਲੀ ਪੁਲਿਸ ਨੇ ਅਪਰਾਧ ਨੂੰ ਰੋਕਣ ਦੇ ਲਈ ਇੱਕ ਮੁਹਿੰਮ ਚਲਾਈ ਹੈ। ਤਾਂ ਇਲਾਕੇ ਦੇ ਵਿੱਚ ਸ਼ੱਕੀ ਗਤੀਵਿਧੀਆਂ ਉੱਤੇ ਨਜ਼ਰ ਰੱਖਦੇ ਹੋਏ ਪੁਲਿਸ ਨੇ ਕਈ ਥਾਵਾਂ ਉੱਤੇ ਛਾਪੇਮਾਰੀ ਕੀਤੀ ਹੈ। ਤਾਂ ਦੱਸ ਦਈਏ ਕਿ ਮਨਪ੍ਰੀਤ ਸਿੰਘ ਐਸਪੀ ਦਿਹਾਤੀ ਦਾ ਕਹਿਣਾ ਹੈ ਕਿ ਅਜਿਹੇ ਆਪਰੇਸ਼ਨ ਸਮੇਂ-ਸਮੇਂ ਉੱਤੇ ਜਾਰੀ ਰਹਿਣਗੇ ਤਾਂ ਜੋ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖੀ ਜਾ ਸਕੇ। ਤਾਂ ਜ਼ੀਰਕਪੁਰ ਢਕੋਲੀ ਪੁਲਿਸ ਸਟੇਸ਼ਨ ਅਤੇ ਹੋਰ ਏਜੰਸੀਆਂ ਦੀ ਸਾਂਝੀ ਕਾਰਵਾਈ ਨੇ ਸਥਾਨਕ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਨੂੰ ਮਜ਼ਬੂਤ ਕੀਤਾ ਹੈ। ਤਾਂ ਉੱਥੇ ਪੁਲਿਸ ਨੇ ਲੋਕਾਂ ਦੇ ਸਹਿਯੋਗ ਦੀ ਅਪੀਲ ਕੀਤੀ ਹੈ। ਤਾਂ ਸਰਚ ਆਪਰੇਸ਼ਨ ਦੌਰਾਨ ਐਸਪੀ ਮਨਪ੍ਰੀਤ ਸਿੰਘ ਦਿਹਾਤੀ, ਜਸਵਿੰਦਰ ਸਿੰਘ ਐਸਪੀ ਜ਼ੀਰਕਪੁਰ, ਥਾਣਾ ਇੰਚਾਰਜ ਸੁਖਵਿੰਦਰ ਸਿੰਘ ਤੇ ਹੋਰ ਵੀ ਜਿਹੜੇ ਕਿ ਪੁਲਿਸ ਮੁਲਾਜ਼ਮ ਮੌਜੂਦ ਸਨ।
ਦੇਖੋ, ਇਹ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਹੇਠ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਸਾਡੀਆਂ ਜਿਹੜੀਆਂ ਡਰਾਈਵਸ ਚੱਲਦੀਆਂ ਰਹਿੰਦੀਆਂ, ਉਹਨਾਂ ਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਇੱਕ ਕਾਸੋ ਆਪਰੇਸ਼ਨ ਜਿਹੜਾ ਕਿ ਜ਼ੀਰਕਪੁਰ ਦੇ ਮਲਟੀਪਲ ਲੋਕੇਸ਼ਨਸ ਤੇ ਚੱਲ ਰਿਹਾ ਹੈ, ਜਿਹਦੇ 'ਚ ਕਰੀਬ ਲਗਭਗ 350 ਦੇ ਕਰੀਬ ਸਾਡੀ ਜਿਹੜੀ ਫੋਰਸ ਹੈ, ਉਹ ਉੱਥੇ ਜਿਹੜੇ ਆਪਣਾ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਕਰ ਰਹੀ ਹੈ, ਜਿਹਦੇ ਅਸੀਂ ਦੇਖ ਰਹੇ ਹਾਂ ਵੀ ਹਾਂ ਵੀ ਜਿੱਥੇ ਸਾਨੂੰ ਆਪਣਾ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਐਂਟੀ ਸੋਸ਼ਲ ਐਲੀਮੈਂਟ ਮਿਲ ਰਿਹਾ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ। ਵਹੀਕਲਸ ਦੇਖ ਰਹੇ ਹਾਂ ਵੀ ਹਾਂ ਜਿਹੜੇ ਵਹੀਕਲਸ ਨੇ ਉਹ ਕਈ ਕਿੰਨੇ ਕੁ ਚਿਰ ਤੋਂ ਖੜੇ ਹੋਏ ਨੇ ਤੇ ਕਿਹੜੇ ਕਿਹੜੇ ਵੀ ਕੋਈ ਚੋਰੀ ਦਾ ਜਾਂ ਕੋਈ ਕਿਸੇ ਕ੍ਰਾਈਮ 'ਚ ਤਾਂ ਨਹੀਂ ਯੂਜ਼ ਹੋਇਆ ਹੈ। ਤੇ ਇਸ ਹਿਸਾਬ ਨਾਲ ਅਸੀਂ ਇੱਕ ਆਪਣੀ ਪ੍ਰੋਪਰ ਡਰਾਫਟ ਕਰਕੇ ਆਪਣੀ ਪਾਲਿਸੀ, ਆਪਣੀ ਸਟ੍ਰੈਟਜੀ ਤੇ ਸਰ ਮਲਟੀਪਲ ਲੋਕੇਸ਼ਨਸ ਰੇਡ ਕੀਤਾ ਹੈ। ਇਹਨਾਂ ਲੋਕਾਂ 'ਚ ਕੌਨਫੀਡੈਂਸ ਜਨਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਹਾਂ ਵੀ ਪੁਲਿਸ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਹੈ।
ਸਰ, ਇਹ ਪੂਰੇ ਪੰਜਾਬ 'ਚ ਚੱਲ ਰਿਹਾ?
ਨਹੀਂ, ਇਹ ਸਾਡੇ ਮੋਹਾਲੀ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਡੈਡੀਕੇਟਿਡ ਜਗ੍ਹਾ ਤੇ ਜਿਹੜੀਆਂ ਮਲਟੀਪਲ ਲੋਕੇਸ਼ਨਸ ਹੈਗੀਆਂ, ਉਹਨਾਂ ਤੇ ਆਪਣੇ ਡੈਡੀਕੇਟਿਡ ਟੀਮਸ ਐਸਪੀਸ ਦੇ ਅੰਡਰ ਲਾਈਆਂ ਹੋਈਆਂ, ਉੱਥੇ ਚੱਲ ਰਿਹਾ।
ਸਰ, ਤੇ ਇਹ ਇੱਦਾਂ ਹੀ ਚੱਲਦਾ ਰਹੇਗਾ ਆਉਣ ਵਾਲੇ ਟਾਈਮ?
ਇਹ ਅੱਗੇ ਵੀ ਸਾਡੇ ਆਪਰੇਸ਼ਨ ਚੱਲਦੇ ਰਹੇ ਨੇ ਕਾਸੋ, ਹੁਣ ਵੀ ਚੱਲ ਰਿਹਾ, ਅੱਜ ਵੀ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਅੱਗੇ ਵੀ ਚੱਲਦੇ ਰਹਿਣਗੇ।
ਸਰ, ਚੈਕਿੰਗ ਦੇ ਦੌਰਾਨ ਕੋਈ ਚੀਜ਼?
ਉਹ ਜਿਵੇਂ ਸਾਡੇ ਉੱਥੇ ਰਿਪੋਰਟ।